ਇੱਕ ਵਾਰੀ ਉੱਥੇ ਸਿੰਘ ਆਏ ਅਮਰੀਕਾ ਤੋਂ, ਮਹਾਰਾਜ ਜੀ ਬਾਹਰ ਗਏ ਹੋਏ ਸੀ ਚਰਨ ਪਾਉਣ।
ਜੀ।
ਇੰਨੇ ਨੂੰ ਮਹਾਰਾਜ ਦੀ ਗੱਡੀ ਆ ਗਈ। ਮਹਾਰਾਜ ਜੀ ਗੱਡੀ 'ਚੋਂ ਉਤਰ ਕੇ ਦਰਬਾਰ ਸਾਹਿਬ ਦੇ ਬਾਹਰੋਂ ਹੀ ਨਮਸਕਾਰ ਕੀਤੀ, ਅੰਦਰ ਨਹੀਂ ਗਏ। ਉਹ ਟਕਸਾਲੀ ਸਿੰਘ ਜਿਹੜੇ ਖੜੇ ਸੀ ਉਹਨਾਂ ਨੂੰ ਥੋੜ੍ਹਾ ਜਿਹਾ ਇਸ ਗੱਲ ਤੇ ਇਹਨਾਂ ਨੇ ਅੰਦਰ ਜਾ ਕੇ ਨਮਸਕਾਰ ਕਿਉਂ ਨਹੀਂ ਕੀਤੀ? ਮਹਾਰਾਜ ਜੀ ਤਾਂ ਕਮਰੇ 'ਚ ਚਲੇ ਗਏ, ਉਹ ਪਿੱਛੇ ਸਿੰਘਾਂ ਨੂੰ ਕਹਿਣ ਲੱਗ ਗਏ ਉੱਥੇ ਸੇਵਾਦਾਰਾਂ ਨੂੰ, ਅਸੀਂ ਤਾਂ ਬੜੀ ਸ਼ੋਭਾ ਸੁਣ ਕੇ ਆਏ ਸੀ, ਤੁਹਾਡੇ ਬਾਬੇ ਤਾਂ ਮਹਾਰਾਜ ਨੂੰ ਮੱਥਾ ਨਹੀਂ ਟੇਕਦੇ ਅੰਦਰ ਜਾ ਕੇ। ਉਹ ਇੱਦਾਂ ਕਰਦੇ ਕਰਦੇ ਬਾਬਾ ਜੀ ਕੋਲ ਚਲੇ ਗਏ, ਤੁਹਾਨੂੰ ਅੰਦਰ ਜਾ ਕੇ ਮੱਥਾ ਟੇਕਣਾ ਚਾਹੀਦਾ ਸੀ। ਬਹੁਤ ਕੁਛ ਬੋਲੇ। ਜਿਹੜੇ ਬੰਦੇ ਉਦੋਂ ਕੋਲ ਹਾਜ਼ਰ ਸੀ, ਕਹਿੰਦੇ ਮਹਾਰਾਜ ਕਹਿੰਦੇ ਉਹ ਭਾਈ ਤੁਸੀਂ ਲੰਗਰ ਪ੍ਰਸ਼ਾਦਾ ਛਕ ਲਿਆ? ਕਹਿੰਦੇ ਲੰਗਰ ਕਿਆ ਛਕਣਾ, ਸਾਡਾ ਤਾਂ ਮਨ ਖਰਾਬ ਹੋ ਗਿਆ। ਉਹ ਭਾਈ ਛਕ ਲਓ, ਗੁਰੂ ਕਾ ਲੰਗਰ ਹੈ, ਲੰਗਰ ਛਕ ਕੇ ਆ ਜਾਓ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਲੰਗਰ ਛਕ ਕੇ ਆਏ, ਹਾਂ ਭਾਈ ਹੁਣ ਦੱਸੋ।
ਹੂੰ।
ਕਹਿੰਦੇ ਤੁਸੀਂ ਅੰਦਰ ਨਹੀਂ ਮੱਥਾ ਟੇਕਿਆ? ਕਹਿੰਦੇ ਭਾਈ ਜਦੋਂ ਗੁਰੂ ਸਾਹਿਬਾਂ ਕੋਲ ਜਾਈਦਾ ਉਦੋਂ ਕੀ ਅਸੂਲ ਹੋਣੇ ਚਾਹੀਦੇ ਨੇ? ਕਹਿੰਦੇ ਹੁਣ ਅਸੀਂ ਭਾਈ ਸੰਗਤਾਂ ਦੇ ਘਰਾਂ 'ਚ ਗਏ, ਮੈਂ ਗਲੀਆਂ 'ਚ ਵੀ ਤੁਰ ਕੇ ਆਇਆ, ਮੇਰੇ ਵਸਤਰਾਂ 'ਤੇ ਮਿੱਟੀ ਪਈ ਹੋਊਗੀ, ਮੈਨੂੰ ਬਾਥਰੂਮ ਵੀ ਜਾਣਾ ਪਿਆ ਹੋਊਗਾ, ਛੱਟੇ ਵੀ ਪਏ ਹੋਣਗੇ ਕੱਪੜਿਆਂ 'ਤੇ, ਭਾਈ ਕੀ ਇੱਦਾਂ ਗੁਰੂ ਸਾਹਿਬਾਂ ਕੋਲ ਜਾਣਾ ਚਾਹੀਦਾ?
ਜੀ। ਹੂੰ।
ਉਹਨਾਂ ਨੂੰ ਜਵਾਬ ਹੀ ਨਹੀਂ ਆਇਆ। ਫਿਰ ਦੂਜਾ ਬਚਨ ਕੀਤਾ, ਕਹਿੰਦੇ ਭਾਈ ਸਾਨੂੰ ਤਾਂ ਸੂਰਜ ਵਾਂਗੂ ਸੇਕ ਪੈਂਦਾ ਜਦੋਂ ਅਸੀਂ ਕੋਲ ਜਾਂਦੇ ਹਾਂ, ਭਾਈ ਕਿਸੇ ਨੂੰ ਪਤਾ ਲੱਗੇ ਨਾ ਲੱਗੇ, ਸਾਨੂੰ ਤਾਂ ਇਹ ਪ੍ਰਤੱਖ ਹਾਜ਼ਰ ਨਾਜ਼ਰ ਜੋਤ ਹੈ।
ਜੀ।
ਆਇਓ ਸਤਿਗੁਰ ਜੀ ਕਦੀ ਘਰ ਵੀ ਗਰੀਬ ਦੇ।